ਮਲਾਈ ਵੀ ਤੇ ਖਾਇਆ ਕਰ ਤੂੰ, ਜੀਨ ਵਾਲੀਏ ਪੰਜਾਬੀ ਸੂਟ ਪਾਇਆ ਕਰ ਤੂੰ, ਮੇਰੇ ਸੁਪਨੇ 'ਚ ਗੇੜੀ ਸ਼ੇੜੀ ਲਾਇਆ ਕਰ ਤੂੰ।
ਹਾਂਜੀ ਮਿੱਤਰੋ, ਅੱਜ ਮਿਊਜ਼ਿਕ ਸਿਸਟਮ ਲਾਇਆ 12 ਇੰਚੀ, ਦੋ ਬੇਸਾਂ, 6 ਇੰਚੀ, ਪੰਜ ਸਪੀਕਰ ਲਾਏ। ਹਾਂਜੀ ਬਾਈ, ਕਿਹੜਾ ਪਿੰਡ ਆ ਬਾਈ?
ਬਾਈ ਮੈਸਰਖਾਨਾ ਪਿੰਡ ਆ। ਬਹੁਤ ਵਧੀਆ ਬਾਈ ਨੇ ਕੰਮ ਕਰਿਆ, ਨਜ਼ਾਰੇ ਲਿਆਤੇ।
ਹਾਂਜੀ, ਕਿਵੇਂ ਬੇਸ ਬੂਸ ਕਿੰਨੀ ਕਾ ਬਾਈ?
ਬਾਈ ਜੱਜ ਕੀ ਹੈ, ਲੋਕਾਂ ਨੂੰ ਦਿਖਾ ਵੀ ਤੂੰ, ਆਪਾਂ ਪਿੱਛੇ ਲੱਗੀ ਪਿਆ।
ਹਾਂ ਜੋ ਤੁਹਾਨੂੰ ਚੈੱਕ ਕਰਾਉਣੇ ਬਾਈ ਕਿਵੇਂ।
ਤੱਕਣੇ ਦਾ ਤੈਨੂੰ ਮੈਨੂੰ ਚਾਅ ਚੜ੍ਹਿਆ, ਚਾਅ ਚੜ੍ਹਿਆ ਤੇ ਨਾਲੇ ਸਾਹ ਚੜ੍ਹਿਆ। ਡਰ ਗਈ ਮੈਂ ਰਾਤੀ 2:45 ਵਜੇ ਵੇ, ਵੇ ਤੂੰ ਮੇਰੇ ਕਮਰੇ 'ਚ ਆ ਵੜਿਆ। ਤੇ ਟੱਚ ਕਰ ਰੱਖੀ ਆ ਮੈਂ ਸੱਪ ਤੇ, ਤੂੰ ਛੱਤ ਮੇਰੀ ਆਇਆ ਨਾ ਮੋਟਾ ਟੱਪ ਕੇ, ਫੇਰ ਨਾ ਕਹੀਂ।
ਹਾਂਜੀ ਬਾਈ, ਕਿਵੇਂ ਲੱਗਿਆ ਤੁਹਾਨੂੰ ਬਾਈ?
ਬਹੁਤ ਵਧੀਆ ਬਾਈ ਯਾਰ।
ਬਾਜ ਬੂਜ ਕਿੰਨੀ ਕਾ ਬਾਈ?
ਬਹੁਤ ਵਧੀਆ ਬਾਈ, ਨਜ਼ਾਰੇ ਹੀ ਲਿਆ ਤੇ।
ਠੀਕ ਆ ਬਾਈ।
ਹੋਰ ਦੇਖੋ ਬਾਈ, ਵਧੀਆ ਬਾਈ ਕੋਲੇ ਆਓ, ਕੋਈ ਧੱਕਾ ਨਹੀਂ ਕਰਦਾ, ਚਾਹ ਪਾਣੀ ਵਧੀਆ ਪਿਆਉਂਦਾ ਬਾਈ। ਕਿ ਇਹਨਾਂ ਕੋਲੇ ਆਓ, ਲੁੱਟ ਖੋਹ ਕੋਲੇ ਨਾ ਜਾਓ।
ਠੀਕ ਆ ਬਾਈ, ਧੰਨਵਾਦ ਬਾਈ।